ਲੋਕ ਸਭਾ ਚੋਣ ਤੋਂ ਬਾਅਦ ਪੰਜਾਬ ਤਾਂ ਲਗਭਗ ਜਿਮਨੀ ਚੋਣਾਂ ਦਾ ਅਖਾੜਾ ਹੀ ਬਣਿਆ ਖੜਾ ਹੈ ਤੇ ਕਈ ਜਿਮਨੀ ਚੋਣਾਂ ਇੱਥੇ ਹੋ ਚੁੱਕੀਆਂ ਨੇ, ਚਾਹੇ ਉਹ ਵਿਧਾਇਕਾਂ ਦੀਆਂ ਨੇ ਜਾਂ ਫਿਰ ਰਾਜ ਸਭਾ ਮੈਂਬਰਾਂ ਦੀਆਂ ਨੇ। ਤਾਂ ਹੁਣ ਹਾਲ ਹੀ ਦੇ ਵਿੱਚ ਫਿਰ ਜਿਮਨੀ ਚੋਣਾਂ ਪਿੱਛੇ ਜਿਹੇ ਹੋ ਕੇ ਹਟੀਆਂ। ਜਲੰਧਰ ਜਿਮਨੀ ਚੋਣ ਹੋਈ, ਉਸ ਤੋਂ ਬਾਅਦ ਚਾਰ ਜਿਮਨੀ ਚੋਣਾਂ ਹੋਰ ਹੋਈਆਂ ਤੇ ਉਸ ਦੇ ਨਾਲ ਹੀ ਹੁਣ ਦੁਬਾਰਾ ਫਿਰ ਇੱਕ ਜਿਮਨੀ ਚੋਣ ਜਿਹੜੀ ludhiana 'ਚ ਹੋ ਕੇ ਹਟੀ ਹੈ, ਤੇ ਕਿਉਂਕਿ ਉੱਥੇ ਇੱਕ ਸੀਟ ਖਾਲੀ ਹੋ ਗਈ ਸੀ ਜਿਹੜੇ ਕਿ sanjeev arora ਦੇ ਵੱਲੋਂ ਖਾਲੀ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਉੱਥੇ ਹੀ ਰਾਜ ਸਭਾ ਦੀ ਚੋਣ ਦੇ ਲਈ ਜਿਮਨੀ ਚੋਣ ਹੋਣ ਜਾ ਰਹੀ ਹੈ ਤੇ ਉਹਦਾ ਐਲਾਨ ਭਾਰਤੀ ਚੋਣ ਆਯੋਗ ਨੇ ਕਰ ਦਿੱਤਾ ਹੈ। ਤੇ ਜਿਸ ਦੇ ਵਿੱਚ ਭਾਰਤੀ ਚੋਣ ਆਯੋਗ ਯਾਨੀ ਕਿ ਚੋਣ ਕਮਿਸ਼ਨ ਹੈ ਜਿਹੜਾ, ਉਸ ਨੇ ਦੋ ਰਾਜਾਂ ਦੀਆਂ ਪੰਜ ਸੀਟਾਂ ਦੇ ਉੱਤੇ ਰਾਜ ਸਭਾ ਚੋਣ ਉਪ ਚੋਣ ਦੇ ਲਈ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਇਸ ਵੇਲੇ ਪੰਜਾਬ ਦੀ ਇੱਕ ਹੈ ਤੇ ਜੰਮੂ ਕਸ਼ਮੀਰ ਦੀਆਂ ਚਾਰ ਰਾਜ ਸਭਾ ਦੀਆਂ ਸੀਟਾਂ ਨੇ ਜਿਨ੍ਹਾਂ ਵਿੱਚ ਜਿਮਨੀ ਚੋਣ ਹੋਣੀ ਹੈ। ਪੰਜਾਬ ਦੀ ਸੀਟ ਜੂਨ 2025 ਦੇ ਵਿੱਚ sanjeev arora ਦੇ ਵਿਧਾਇਕ ਬਣਨ ਤੋਂ ਬਾਅਦ ਸਾਂਸਦ ਪਦ ਤੋਂ ਅਸਤੀਫਾ ਦੇਣ ਦੇ ਨਾਲ ਖਾਲੀ ਹੋ ਗਈ ਸੀ ਤੇ ਜੰਮੂ ਕਸ਼ਮੀਰ ਦੀਆਂ ਚਾਰ ਸੀਟਾਂ ਗੁਲਾਮ ਨਬੀ ਆਜ਼ਾਦ, ਮੀਰ ਮੁਹੰਮਦ ਫਿਆਜ਼, ਸ਼ਮਸ਼ੇਰ ਸਿੰਘ ਤੇ ਨਜ਼ੀਰ ਅਹਿਮਦ ਲਾਵੇ ਦੇ ਰਿਟਾਇਰ ਹੋਣ ਨਾਲ ਖਾਲੀ ਹੋਈਆਂ। ਹੁਣ ਚੋਣ ਕਮਿਸ਼ਨ ਦਾ ਫੋਕਸ ਹੁਣ ਇਹਨਾਂ ਦੋ ਰਾਜਾਂ ਦੀਆਂ ਜਿਹੜੀਆਂ ਉਪ ਚੋਣਾਂ ਨੇ ਤੇ ਨਾਲ ਨਾਲ ਬਿਹਾਰ ਵਿਧਾਨ ਸਭਾ ਉਪ ਜਿਹੜੀ ਸਭਾ ਦੀਆਂ ਚੋਣਾਂ ਨੇ ਉਹ ਤੇ ਉਪ ਚੋਣਾਂ ਨੇ, ਉਹਨਾਂ ਤੇ ਟਿਕਿਆ ਖੜਾ ਹੈ। ਤੇ ਹੁਣ ਜਿਹੜਾ ਚੋਣ ਕਮਿਸ਼ਨ ਹੈ ਉਹਨਾਂ ਨੇ ਸੋਮਵਾਰ ਪੰਜਾਬ ਤੋਂ ਰਾਜ ਸਭਾ ਸੀਟ ਦੇ ਲਈ ਉਪ ਚੋਣ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇੱਥੇ ਦੱਸਣਾ ਬਣਦਾ ਕਿ ਭਾਰਤੀ ਚੋਣ ਕਮਿਸ਼ਨ ਨੇ 1 ਜੁਲਾਈ 2025 ਨੂੰ sanjeev arora ਦੇ ਅਸਤੀਫੇ ਕਾਰਨ ਜਿਹੜੀ ਇਹ ਸੀਟ ਖਾਲੀ ਹੋਈ ਸੀ, ਉਸ ਤੋਂ ਬਾਅਦ ਪੰਜਾਬ ਤੋਂ ਰਾਜ ਪ੍ਰੀਸ਼ਦ ਯਾਨੀ ਕਿ ਰਾਜ ਸਭਾ ਦੇ ਲਈ ਉਪ ਚੋਣ ਲਈ ਸ਼ਡਿਊਲ ਨੂੰ ਸੂਚਿਤ ਕੀਤਾ। ਜਿਹੜੀ ਰਾਜ ਸਭਾ ਦੀ ਖਾਲੀ ਹੋਈ ਸੀਟ ਦੀ ਮਿਆਦ ਹੈ ਉਹ 9 ਅਪ੍ਰੈਲ 2028 ਤੱਕ ਹੈ ਤੇ ਹੁਣ ਚੋਣ ਕਮਿਸ਼ਨ ਦੇ ਵੱਲੋਂ 6 ਅਕਤੂਬਰ 2025 ਨੂੰ ਜਿਹੜਾ ਜਾਰੀ ਨੋਟੀਫਿਕੇਸ਼ਨ ਕੀਤਾ ਗਿਆ, ਯਾਨੀ ਕਿ ਅੱਜ ਕੀਤਾ ਗਿਆ, ਤਾਂ ਉਹਦੇ ਲਈ ਲੋਕ ਪ੍ਰਤੀਨਿਧਤਾ ਐਕਟ 1951 ਦੇ ਉਪਬੰਧ ਨੇ ਤੇ ਉਸ ਦੇ ਅਧੀਨ ਜਿਹੜੇ ਬਣਾਏ ਗਏ ਨਿਯਮ ਨੇ ਉਹਨਾਂ ਦੇ ਅਨੁਸਾਰ ਇਸ ਖਾਲੀ ਸੀਟ ਨੂੰ ਭਰਨ ਦੇ ਲਈ ਉਪ ਚੋਣ ਕਰਵਾਈ ਜਾ ਰਹੀ ਹੈ। ਸ਼ਡਿਊਲ ਦੇ ਅਨੁਸਾਰ ਇਹ ਸਾਹਮਣੇ ਆਇਆ ਕਿ ਨਾਮਜ਼ਦਗੀ ਪ੍ਰਕਿਰਿਆ ਜਿਹੜੀ ਹੈ 6 ਅਕਤੂਬਰ ਤੋਂ ਸ਼ੁਰੂ ਹੋਏਗੀ ਤੇ 13 ਅਕਤੂਬਰ 2025 ਤੱਕ ਦਿਨ ਸੋਮਵਾਰ ਤੱਕ ਨਾਮਜ਼ਦਗੀਆਂ ਦਾਖਲ ਕੀਤੀਆਂ ਜਾਣਗੀਆਂ, ਯਾਨੀ ਕਿ ਉਹ ਮਿਤੀ ਆਖਰੀ ਹੋਏਗੀ। ਹਾਲਾਂਕਿ ਨੈਗੋਸ਼ੀਏਬਲ ਜਿਹੜੀਆਂ ਇੰਪਰੂਵਮੈਂਟ ਐਕਟ ਦੀ ਧਾਰਾ 25, ਉਹਦੇ ਅਧੀਨ ਜਿਹੜੀਆਂ ਆਉਣ ਵਾਲੀਆਂ ਗਜ਼ਟਡ ਤੇ ਜਨਤਕ ਛੁੱਟੀਆਂ ਨੇ ਉਹਨਾਂ ਦੇ ਵਿੱਚ ਨਾਮਜ਼ਦਗੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ, ਇਸ ਲਈ ਇਹਦੇ ਲਈ ਸਮਾਂ ਥੋੜ੍ਹਾ ਹੋਏਗਾ। ਜਿਹੜੀ ਇਹ ਰਾਜ ਸਭਾ ਦੀ ਸੀਟ ਹੈ ਉਸ ਦੇ ਲਈ ਜਿੱਥੇ ਨਾਮਜ਼ਦਗੀਆਂ ਦਾਖਲ ਅੱਜ ਤੋਂ ਹੀ ਹੋਣੀਆਂ ਨੇ, ਉੱਥੇ ਹੀ 14 ਅਕਤੂਬਰ 2025 ਮੰਗਲਵਾਰ ਤੋਂ ਨਾਮਜ਼ਦਗੀਆਂ ਦੀ ਪੜਤਾਲ ਵੀ ਸ਼ੁਰੂ ਹੋ ਜਾਣੀ ਹੈ। 16 ਅਕਤੂਬਰ 2025 ਵੀਰਵਾਰ ਨੂੰ ਨਾਮਜ਼ਦਗੀਆਂ ਨੂੰ ਉਮੀਦਵਾਰਾਂ ਵੱਲੋਂ ਵਾਪਸ ਲੈਣ ਦੀ ਆਖਰੀ ਮਿਤੀ ਹੋਏਗੀ ਤੇ ਰਾਜ ਸਭਾ ਦੀ ਸੀਟ ਲਈ 24 ਅਕਤੂਬਰ 2025 ਯਾਨੀ ਕਿ ਸ਼ੁੱਕਰਵਾਰ ਨੂੰ VOTING ਦੀ ਮਿਤੀ ਰੱਖੀ ਗਈ ਹੈ। ਤੇ ਜੇਕਰ VOTING ਦੀ ਲੋੜ ਪੈ ਜਾਂਦੀ ਹੈ ਤਾਂ ਫਿਰ VOTING ਜਿਹੜੀ ਆ ਉਹ 24 ਅਕਤੂਬਰ ਨੂੰ ਹੀ ਹੋਏਗੀ ਤੇ VOTING ਦਾ ਜਿਹੜਾ ਸਮਾਂ ਉਹ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 4 ਵਜੇ ਦੇ ਵਿਚਾਲੇ ਰੱਖਿਆ ਗਿਆ। 28 ਅਕਤੂਬਰ 2025 ਮੰਗਲਵਾਰ ਤੋਂ ਪਹਿਲਾਂ ਪਹਿਲਾਂ ਚੋਣ ਦੀ ਸਾਰੀ ਪ੍ਰਕਿਰਿਆ ਨੂੰ ਮੁਕੰਮਲ ਕਰ ਲਿਆ ਜਾਏਗਾ, ਇਹ ਵੀ ਦੱਸਿਆ ਗਿਆ। ਤੇ ਨਾਲ ਨਾਲ ਪੰਜਾਬ ਸਰਕਾਰ ਦੇ ਨਾਲ ਸਲਾਹ ਮਸ਼ਵਰਾ ਕਰਕੇ ਚੋਣ ਕਮਿਸ਼ਨ ਨੇ ਰਾਮਲੋਕ ਖਟਾਨਾ ਸਕੱਤਰ ਨੇ ਜਿਹੜੇ ਤੇ ਪੰਜਾਬ ਵਿਧਾਨ ਸਭਾ ਸਕੱਤਰੇਤ ਨੂੰ ਉਪ ਚੋਣ ਦੇ ਲਈ ਰਿਟਰਨਿੰਗ ਅਫਸਰ ਤੇ ਜਸਵਿੰਦਰ ਸਿੰਘ ਡਿਪਟੀ ਸੈਕਟਰੀ ਪੰਜਾਬ ਵਿਧਾਨ ਸਭਾ ਸਕੱਤਰੇਤ ਨੂੰ ਚੋਣ ਪ੍ਰਕਿਰਿਆ ਦੇ ਸੰਚਾਲਨ ਦੇ ਵਿੱਚ ਸਹਾਇਤਾ ਦੇ ਲਈ ਸਹਾਇਕ ਰਿਟਰਨਿੰਗ ਅਫਸਰ ਨਿਯੁਕਤ ਕੀਤਾ। ਤੇ ਹੁਣ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ। ਡੇਟ 24 ਅਕਤੂਬਰ ਦੀ VOTING ਦੇ ਲਈ ਰੱਖੀ ਗਈ ਹੈ। ਜੇ ਵੋਟਾਂ ਦੀ ਲੋੜ ਪੈਂਦੀ ਹੈ ਤਾਂ VOTING ਹੋਏਗੀ। ਤੇ ਉਸ ਤੋਂ ਇਲਾਵਾ ਜਿਹੜੀਆਂ ਨਾਮਜ਼ਦਗੀਆਂ ਪੱਤਰ ਦੀ ਗੱਲ ਹੋਈ ਆ, ਉਹ ਅੱਜ ਤੋਂ ਜਿਹੜੀਆਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਉਹਦੇ ਨਾਲ ਨਾਲ ਹੁਣ ਨਾਮਜ਼ਦਗੀਆਂ ਕਿੰਨੇ ਕੁ ਲੋਕ ਭਰਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨਾਂ ਦੇ ਵੱਲੋਂ ਰਜਿੰਦਰ ਗੁਪਤ ਜੋ ਕਿ ਉਦਯੋਗਪਤੀ ਨੇ, ਉਹਨਾਂ ਦਾ ਨਾਮ ਹੀ ਰਾਜ ਸਭਾ ਦੇ ਲਈ ਨਿਯੁਕਤ ਕੀਤਾ ਗਿਆ। ਵੱਡੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਆਖਰ ਕਿਤੇ ਕੇਜਰੀਵਾਲ ਨੂੰ ਜਿਹੜਾ ਇਸ ਰਾਜ ਸਭਾ ਦੀ ਸੀਟ ਤੋਂ ਖੜਾ ਕਰਕੇ ਉਹਨਾਂ ਨੂੰ ਕੇਂਦਰ ਦੇ ਵਿੱਚ ਭੇਜਿਆ ਜਾਣਾ, ਤਾਂ ਰਾਜ ਸਭਾ ਦੇ ਵਿੱਚ ਭੇਜਿਆ ਜਾਣਾ, ਸਾਰੇ ਮਾਫ ਕਰਨਾ। ਪਰ ਉੱਥੇ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੇਜਰੀਵਾਲ ਦਾ ਨਾਮ ਸਾਹਮਣੇ ਨਹੀਂ ਆਇਆ, ਜਿਸ ਦੇ ਕਾਰਨ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਗੱਲਬਾਤ ਚੱਲ ਰਹੀ ਸੀ ਤੇ ਵੱਡੀਆਂ ਗੱਲਾਂ ਹੋ ਰਹੀਆਂ ਸਨ, ਉਹ ਇਸ ਮਾਮਲੇ ਤੋਂ ਹੁਣ ਉਹਨਾਂ ਦੇ ਉੱਤੇ ਸਾਰਿਆਂ ਉੱਤੇ ਜਿਹੜੀ ਹੈ ਮਿੱਟੀ ਪੈ ਗਈ ਹੈ। ਤੇ ਕਹਿ ਲਈਏ ਕਿ ਹੁਣ ਕੇਜਰੀਵਾਲ ਦਾ ਜਿਹੜਾ ਫੁੱਲਾ ਉਡਾਇਆ ਜਾ ਰਿਹਾ ਸੀ ਕਿ ਕੇਜਰੀਵਾਲ ਨੂੰ ਜਿਹੜਾ ਚੋਣ ਲੜਾਈ ਜਾਏਗੀ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਹੁਣ ਅੰਸ਼ਕ ਲੱਗ ਚੁੱਕਿਆ। ਤੇ ਹੁਣ ਰਜਿੰਦਰ ਗੁਪਤ ਜੋ ਕਿ ਉਦਯੋਗਪਤੀ ਨੇ, ਉਹਨਾਂ ਨੂੰ ਇਸ ਉਹ ਜਿਮਨੀ ਚੋਣ ਦੇ ਲਈ ਜਿਹੜੀ ਕਿ ਰਾਜ ਸਭਾ ਦੀ ਜਿਮਨੀ ਚੋਣ ਹੈ, ludhiana ਵੈਸਟ ਤੋਂ ਹੋਣੀ ਹੈ, ਉੱਥੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਉਮੀਦਵਾਰ ਬਣਾਇਆ ਗਿਆ। ਹੁਣ ਦੇਖਣਾ ਹੋਵੇਗਾ ਕਿ ਆਖਰ ਕਿਹੜੀ ਪਾਰਟੀ ਬਾਜੀ ਮਾਰਦੀ ਹੈ। ਸਭ ਨੇ ਆਪਣੇ ਆਪਣੇ ਚੋਣ ਮੈਦਾਨ 'ਚ ਬੰਦੇ ਖੜੇ ਕਰੇ ਨੇ। ਹੁਣ 24 ਅਕਤੂਬਰ ਨੂੰ ਇਹ ਗੱਲ ਸਾਹਮਣੇ ਆਊਗੀ ਕਿ ਆਖਰ ਕੌਣ ਰਾਜ ਸਭਾ ਦੇ ਵਿੱਚ ਜਾਏਗਾ।